ਐਡਾ ਤਕੜਾ ਮੋਲ ਬੰਦ ਕਰ।
ਜਥੇਦਾਰ ਰਾਜਵਿੰਦਰ ਸਿੰਘ, ਮਨਦੀਪ ਸਿੰਘ ਗਿੱਲ, ਤੁਹਾਡਾ ਨਾਮ? ਰਾਜ ਓਏ ਰਾਜ। ਸੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ Vlog ਵਿੱਚ। ਅੱਜ ਦਾ Vlog ਸ਼ੁਰੂ ਕਰਦੇ ਹਾਂ। ਅੱਜ ਹੈ 13 ਅਗਸਤ। ਸੋ ਗੁਰਮੁਖ ਪਿਆਰੇ ਇੱਧਰ ਬਾਹਰ ਘੁੰਮਣ ਆਏ ਸੀ, ਬਾਹਰ ਦੀ ਹਵਾ ਲੈਣ। ਮੌਸਮ ਬਹੁਤ ਵਧੀਆ, ਠੰਡੀ ਹਵਾ ਚੱਲ ਰਹੀ ਹੈ, ਦਿਲ ਨੂੰ ਮਨ ਨੂੰ ਸਕੂਨ ਮਿਲ ਰਿਹਾ। ਤੁਹਾਨੂੰ ਬਾਹਰ ਦਾ ਜਿਹੜਾ ਇਹ ਮੌਸਮ ਹੈ, ਇਹ ਸਾਰਾ ਤੁਹਾਨੂੰ ਦਿਖਾਉਣਾ ਮੈਂ। ਸੋ ਅੱਜ ਦਾ ਜਿਹੜਾ Vlog ਹੈ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ ਹੈ, ਕਿਉਂਕਿ ਅੱਜ ਇੱਕ ਦੋ ਥਾਵਾਂ ਤੇ ਜਾਣਾ ਤੇ ਅੱਜ ਦੇ Vlog ਵਿੱਚ ਸਾਰਾ ਕੁਝ ਤੁਹਾਨੂੰ ਇਸ ਦਿਨ ਦੀ ਜਿਹੜੀ ਦਿਨਚਰਿਆ ਸਾਰੀ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਸਾਡੇ ਨਾਲ। ਸੋ ਜਿਹੜਾ ਮੌਸਮ ਹੈ ਬਹੁਤ ਹੀ ਸੋਹਣਾ ਹੋਇਆ ਪਿਆ ਹੈ, ਨੀਲਾ ਨੀਲਾ ਸਾਰਾ, ਬੱਦਲ ਵੀ ਹੋਰ ਹੀ ਤਰ੍ਹਾਂ ਦੇ ਹੋਏ ਆ ਜਿਵੇਂ ਮੈਂ ਤੁਹਾਨੂੰ ਦਿਖਾਏ ਆ। ਬਹੁਤ ਵਧੀਆ ਮੌਸਮ ਹੋਇਆ ਪਿਆ, ਐਂ ਲੱਗਦਾ ਜਿਵੇਂ ਪਹਾੜਾਂ 'ਚ ਆ ਗਏ, ਐਂ ਲੱਗਦਾ ਜਿਵੇਂ ਕਿਤੇ ਬਾਹਰ ਘੁੰਮਣ ਆ ਗਏ, ਇਸ ਤਰ੍ਹਾਂ ਦਾ ਮੌਸਮ ਹੋਇਆ ਪਿਆ ਸਾਰਾ। ਚਾਰ ਚੁਫੇਰੇ ਬਹੁਤ ਵਧੀਆ ਹਰਿਆਲੀ ਹੈ ਤੇ ਬਹੁਤ ਵਧੀਆ ਹਰਿਆਲੀ ਹੈ, ਬੜਾ ਵਧੀਆ ਜਾਨਵਰ ਬੋਲਦੇ ਆ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ, ਬਹੁਤ ਵਧੀਆ ਮੌਸਮ ਹੋਇਆ ਪਿਆ। ਲਓ ਵੀ ਸਮਰਦੀਪ ਸਿੰਘ ਤਿਆਰ ਹੋ ਰਿਹਾ, ਦਮਾਲਾ ਸਜਾ ਰਿਹਾ। ਇਧਰ ਨੂੰ ਕਰੀ, ਬਹੁਤ ਸੋਹਣਾ ਦਮਾਲਾ ਬਹੁਤ ਸੋਹਣਾ ਸਜਾਉਣ ਲੱਗ ਗਿਆ ਤੂੰ ਹਨਾ। ਯਾਰ ਲੜ ਸਹੀ ਕਰ ਥੋੜਾ ਜਿਹਾ, ਆਹ ਲੜ ਨਾ ਥੋੜਾ ਢਿੱਲਾ ਹੈ। ਤੋ ਦੋਸਤੋ, ਸਮਰ ਜਿਹੜਾ ਦਮਾਲਾ ਬਹੁਤ ਵਧੀਆ ਬਣਨ ਲੱਗ ਗਿਆ, ਬਹੁਤ ਵਧੀਆ ਦਮਾਲਾ ਦਸਤਾਰ ਜੀ। ਡਰੈਸ ਚੇਂਜ ਹੋ ਗਈ ਅੱਜ, ਕੜਾ ਪਾਉਣਾ ਫੇਰ ਕਾਹਦੇ ਚੱਕੀ ਫਿਰਦਾ? ਪਾ ਕੇ ਦਿਖਾਈ ਕਿਵੇਂ ਪੈਂਦਾ ਹੁੰਦਾ ਇਹ। ਗੋਲ ਦਮਾਲੇ ਤੇ ਨਹੀਂ ਪੈਂਦਾ ਗਾ, ਐ ਮੇਰੇ ਪੈ ਸਕਦਾ ਹੈ ਇਸ ਤਰ੍ਹਾਂ। ਸੋ ਗੁਰਮੁਖ ਪਿਆਰਿਓ, ਹੁਣ ਚੱਲਦੇ ਆਂ ਡਿਊਟੀ ਤੇ। ਗੁਰਦੁਆਰਾ ਸਾਹਿਬ 8 ਤੋਂ 10 ਡਿਊਟੀ ਹੈ, ਭੋਗ ਪਾਉਣਾ ਜਾ ਕੇ ਉੱਥੇ, ਥੋੜਾ ਸਮਾਂ ਹੀ ਹੈ ਬਸ। ਇੱਧਰ ਇੱਕ ਮੀਟਿੰਗ ਚੱਲ ਰਹੀ ਹੈ।
ਗਿਆ ਨਹੀਂ ਸਕੂਲ ਤੂੰ? ਇੱਥੇ ਬੈਠਾ ਕੀ ਕਰਦਾ?
ਜਾਂਦੇ ਆ।
ਟਾਈਮ ਨਹੀਂ ਹੋਇਆ ਜੀ?
ਟਾਈਮ ਹੋ ਗਿਆ।
ਮੇਰੇ ਨਾਲ ਚੱਲਣਾ ਉਹ ਤੇ ਸਕੂਟੀ ਤੇ ਚੱਲੀਏ ਆਪਾਂ।
ਤੁਸੀਂ ਜਾਓ, ਮੈਂ ਪੈਦਲ ਜਾਊਂਗਾ।
ਪੈਦਲ ਜਾਣਾ, ਤੁਰ ਕੇ ਜਾਣਾ?
ਆ ਮੌਸਮ ਵਧੀਆ।
ਇਹ ਮੁੰਡਾ ਕਹਿੰਦਾ ਮੈਂ ਸਕੂਟੀ ਤੇ ਨਹੀਂ ਜਾਣਾ, ਤੁਰ ਕੇ ਜਾਣਾ। ਦੇਖੋ, ਜਾਣਾ ਮੇਰੇ ਨਾਲ? ਚੱਲ ਆ ਜਾ, ਬਹਿ ਜਾ। ਸਕੂਲ ਤੇਰਾ ਬਾਪੂ ਜਾਊਗਾ? ਰਾਜ, ਰਾਜ ਓਏ ਰਾਜ, ਹੈਲੋ।
ਹੈਲੋ ਸੰਗਤ ਜੀ, ਇਹ ਜੀ ਘੋੜਾ ਹੈਗਾ ਜੀ।
ਕੀ ਹੈ ਨਾ?
ਸੰਗਤ ਜੀ, ਇਹ ਘੋੜਾ ਹੈਗਾ ਜੀ, ਘੋੜਾ।
ਗੁਰਮੁਖ ਪਿਆਰਿਓ, ਐਨਕ ਲਾਈ, ਦੱਸਿਓ ਕਿਵੇਂ ਲੱਗਦੀ ਹੈ?
ਅਰਦਾਸਾਂ ਕਰਦੇ ਬਾਬਾ।
ਆ ਜਿੰਦੂ ਬਾਬਾ,
ਜਥੇਦਾਰ
ਰਾਜਵਿੰਦਰ ਸਿੰਘ, ਮਨਦੀਪ ਸਿੰਘ ਗਿੱਲ, ਤੁਹਾਡਾ ਨਾਮ ਕੀ ਹੈ? ਗੁਰਮੁਖ ਪਿਆਰਿਓ, ਹੁਣ ਜਾ ਰਹੇ ਹਾਂ ਘਰ। ਘਰ ਜਾਣਾ ਹੁਣ, ਇੱਥੇ ਛੁੱਟੀ। ਉਹ ਖੜੀ ਆਪਣੀ ਕਾਲੀ ਘੋੜੀ, ਚਾਰਜ ਲੱਗੀ ਹੋਈ ਹੈ, ਇੱਥੇ ਚੜ੍ਹ ਕੇ ਚੱਲਦੇ ਹਾਂ। ਜਦੋਂ ਆਉਂਦੇ ਇੱਥੇ ਚਾਰਜ ਲਾ ਦਿੰਦੇ ਹਾਂ। ਫੁੱਲ ਹੋ ਗਈ ਲੱਗਦਾ, ਪੂਰੀਆਂ ਬੱਤੀਆਂ ਜਗ ਰਹੀਆਂ, ਫੁੱਲ ਹੈ। ਲਓ ਵੀ ਦੋਸਤੋ, 2 ਵੱਜ ਗਏ ਆ ਤੇ ਆ ਗਏ ਸ਼ੇਰ ਬੱਗੇ ਪੜ੍ਹ ਕੇ। ਸਰਬੱਤੇ, ਓਏ ਸਰਬੱਤੇ, ਆ ਗਿਆ, ਆ ਜਾ, ਆ ਜਾ।
10 ਮਿੰਟ ਦੇ ਦੇ, ਸਿਰਫ 10 ਮਿੰਟ।
ਹਾਂ ਲੈ।
10 ਮਿੰਟ।
ਕੀ ਲੈਣਾ?
ਫੋਨ ਚਲਾਣਾ ਨਹੀਂਗਾ।
ਹੋਰ ਕੀ ਕਰਨਾ?
ਨੱਚਣਾ ਨੱਚਣਾ।
ਹੈਂ?
ਨੱਚਣਾ।
ਨੱਚਣਾ ਨਾ ਹੈਗਾ, ਖਾਲਸੇ ਨੱਚਦੇ ਨਹੀਂ ਹੁੰਦੇਗੇ।
ਨਹੀਂ।
ਹਾਂ।
ਮੈਂ ਤਾਂ ਕਿਹਾ ਸੀ।
ਕਿਵੇਂ ਹੋਈ ਪੜ੍ਹਾਈ?
ਵਧੀਆ।
ਹੈਂ?
ਵਧੀਆ।
ਦਾਦੀ ਕਿਉਂ ਦਿਓ ਦਿਓ ਗਿਆਨ ਦੀ ਗੱਲ ਦਿਓ ਕੋਈ।
ਗਿਆਨ ਭਾਈ, ਗੁਰੂ ਮਹਾਰਾਜ ਦਾ ਨਾਮ ਲੈਵਾਂ ਚੱਲ ਭਾਈ।
ਅੱਛਾ।
ਉਹੀ ਹੈ, ਰਾਮ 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 ਰਾਮ।
ਕਿੰਨੇ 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 ਸਦੱਸਿਆ ਬੈਠੇ ਆ ਕੇ ਅੱਜ ਸਾਰੇ?
ਮੂੰਹ ਦੇਖ ਕੇ।
ਦਾਦੀ ਕੋਈ ਸੁਣਾ।
ਕਰੋ ਭਲਾ तो हो भला, करो बुरा तो हो बुरा।
ਆ ਬੰਦੇ ਨੂੰ ਪੂਰਾ ਗਿਆਨ ਆ ਬਈ।
ਚਾਚਾ ਖੜ ਗਿਆ ਚਾਚੀ।
ਲੱਭ ਨਹੀਂ ਗਿਆਨ ਦੇ ਹੋਏ ਵੀ ਨਹੀਂ।
सब कर भला तो हो भला, कर बुरा तो हो बुरा।
ਮਾੜੀ ਵੀਡੀਓ ਬਣਾਵੇ ਭਾਈ।
ਵੀਡੀਓ ਬਣਾ, ਮਾੜੀ ਵੀਡੀਓ ਚੜਾ ਵਾਇਰਲ। ਆ ਪਹਿਲਾਂ ਪਾਣੀ ਕੱਢਿਆ ਹੁਣ।
ਸੋ ਦੋਸਤੋ, ਹੁਣ ਗੰਗਾਨਗਰ ਜਾ ਰਹੇ ਹਾਂ। ਡਿਊਟੀ ਤੇ ਜਾਣਾ ਸੀ, ਫਿਰ ਕੋਈ ਗੰਗਾਨਗਰ ਕੰਮ ਬਣ ਗਿਆ, ਹੁਣ ਗੰਗਾਨਗਰ ਜਾ ਰਹੇ ਹਾਂ।
ਸੋ ਦੋਸਤੋ, ਗੰਗਾਨਗਰ ਆਏ ਸੀ, ਜਿਹੜਾ ਕੰਮ ਆਏ ਸੀ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਵਾਪਸ ਘਰ। ਗੰਗਾਨਗਰ ਦੇਖੋ, ਗੰਗਾਨਗਰ ਆਏ ਸੀ, ਜਿਹੜਾ ਕੰਮ ਆਏ ਸੀ ਉਹ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਸ਼ਾਮਾਂ ਪੈ ਗਈਆਂ, ਹੁਣ 1 ਘੰਟੇ 'ਚ ਘਰ ਪਹੁੰਚਾਂਗੇ। ਸੋ ਦੋਸਤੋ, ਅੱਜ ਦਾ ਵਲੋਗ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਅੱਜ ਜਿਹੜਾ ਸਾਰੀ ਦਿਹਾੜੀ ਬਹੁਤ ਭੱਜ ਨੱਸ ਹੋਈ, ਥੱਕ ਗਿਆ ਅੱਜ। ਸੋ ਅੱਜ ਹੁਣ ਬਸ ਅੱਖਾਂ ਬੰਦ ਮੱਚ ਰਹੀਆਂ, ਨੀਂਦ ਆ ਰਹੀ ਹੈ ਹੁਣ। ਹੁਣ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕੂਲੇ ਨਹੀਂ ਜਾਣਾ ਗਾ।
ਸਰਬੱਤਾ ਰੋਂਦਾ ਰੋਂਦਾ ਹੱਸ ਪਿਆ। ਇਹ ਕੀ ਹੈ? ਇਹ ਕਿਹੜਾ ਰੋਣਾ ਹੋਇਆ? ਜਾਂ ਤਾਂ ਚੰਗੀ ਤਰ੍ਹਾਂ ਰੋ। ਉਹ ਫੋਨ ਸੁਟਾ ਦਾ ਲੈ।